ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਦੋਸਤੋ, ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਬਿਲਕੁਲ ਐਨ ਵਾਜਬ ਰੇਟ ਵਾਲੀ ਤੋਕੜ ਗੱਬਣ ਝੋਟੀ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਵੀਰਾਂ ਤੋਂ ਪੁੱਛ ਕੇ ਦਿੰਦਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ, ਆਪਣਾ ਐਡਰੈਸ ਕਨਫਰਮ ਕਰਵਾ ਦਿਓ ਪਹਿਲਾਂ ਵੀ।
ਪਿੰਡ ਧੌਲਾ ਵੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਤਹਿਸੀਲ ਤਪਾ। ਮੋਬਾਈਲ ਨੰਬਰ?
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਅਠਾਸੀ ਪੰਜਾਹ ਸੱਤ ਸੌ ਤਿਹੱਤਰ।
ਅਠਾਨਵੇਂ ਸੱਤ ਸੌ ਅਠਾਸੀ ਪੰਜਾਹ ਸੱਤ ਸੌ ਤਿਹੱਤਰ। ਜਿਹੜੀ ਵੀਰੇ ਆਪਾਂ ਸਕਰੀਨ ਤੇ ਝੋਟੀ ਦੇਖੀ ਨਾ, ਇਹ ਕਿੰਨਵਾਂ ਸੂਆ ਗੱਭਣ ਹੈ?
ਇਹ ਦੂਜਾ ਸੂਆ ਬਈ, ਦੂਜਾ ਸੂਆ ਸੂੰਦੀ ਆ ਹੁਣ, ਜਾਣੀ ਚਾਰ ਮਹੀਨੇ ਦੀ ਗੱਭਣ ਹੈ।
ਦੂ- ਦੂਜੇ ਸੂਏ। ਪਹਿਲੇ ਸੂਏ ਪਹਿਲੇ ਸੂਏ ਆਪਾਂ ਚੋਈ ਹੈ? ਕਿੰਨਾ ਕੁ ਦੁੱਧ ਚੋਇਆ ਪਹਿਲੇ ਸੂਏ?
ਹਾਂ, ਚੋਈ ਆ। ਦੁੱਧ ਇਹਨੇ ਦਸ ਕਿਲੋ ਦਿੱਤਾ ਵੀ ਪਹਿਲੇ।
ਪਹਿਲੇ ਸੂਏ ਨਾਰਮਲ ਸੇਵਾ ਤੇ ਦਸ ਕਿਲੋ ਦੁੱਧ ਦਿੱਤਾ।
ਹਾਂ ਹਾਂ,
ਤੇ ਡਿਮਾਂਡ ਕੀ ਕੀਤੀ ਇਹਦੀ ਆਪਾਂ ਵੀਰੇ?
ਡਿਮਾਂਡ ਇਹਦੇ ਸੰਤਾਲੀ ਹਜ਼ਾਰ ਰੁਪਏ ਦੇ ਦਾਂਗੇ ਬਈ,
ਸੰਤਾਲੀ, ਪੰਤਾਲੀ ਦੇ ਘਰਾਂ 'ਚ ਹੋ ਜੂਗੀ?
ਪੰਤਾਲੀ ਦੇ ਦੇ ਦਾਂਗੇ ਬਈ।
ਪੰਤਾਲੀ ਹਜ਼ਾਰ ਦੀ ਦੋਸਤੋ ਵੀਰ ਕਹਿੰਦਾ ਝੋਟੀ ਦੇ ਦਾਂਗੇ। ਇਸ ਤਰ੍ਹਾਂ ਦੀ ਪੰਤਾਲੀ ਦੀ ਫੰਡਰ ਝੋਟੀ ਨਹੀਂ ਮਿਲਦੀ। ਚੰਗਾ ਕੱਦ ਕਾਠ, ਪਹਿਲੇ ਸੂਏ ਦਸ ਕਿਲੋ ਵੀਰਾਂ ਦਾ ਦੁੱਧ ਚੋਇਆ ਹੈ। ਇੱਧਰ ਹੋਈ ਵੀਰੇ ਮਾੜਾ ਥਣ, ਚਾਰ ਹੀ ਥਣ ਨੇ ਦੋਸਤੋ, ਕੋਈ ਫੋਂਟ ਸਾਂਕ ਨਹੀਂ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਲਓ। ਵੀਰਾਂ ਦਾ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਤੇ ਵੀਰੇ ਪਹਿਲੇ ਸੂਏ ਦਸ ਕਿਲੋ ਦੁੱਧ ਦਿੱਤਾ ਨਾਰਮਲ ਸੇਵਾ ਤੇ, ਹਨਾ?
ਹਾਂ, ਦਸ ਕਿਲੋ ਦੁੱਧ ਦਿੱਤਾ। ਹਾਂ, ਨਾਰਮਲ ਸੇਵਾ।
ਘਰ ਦੀ ਹੋਈ ਆਪਣੇ ਤਾਂ?
ਹਾਂ ਹਾਂ, ਘਰ ਦੀ ਹੋਈ।
ਵੀਰ ਕਹਿੰਦਾ ਦੋਸਤੋ ਆਪਣੇ ਘਰ ਦੀ ਹੈ ਝੋਟੀ, ਕੋਈ ਵਪਾਰ ਦਾ ਕੰਮ ਨਹੀਂ। ਨਾਰਮਲ ਸੇਵਾ ਤੇ ਦਸ ਕੁ ਕਿਲੋ ਦੁੱਧ ਦਿੱਤਾ, ਚੰਗਾ ਕੱਦ ਖੜ, ਅੰਗਾ ਪੈਰਾਂ ਦੀ ਬਿਲਕੁਲ ਸਾਫ਼। ਡਿਮਾਂਡ ਵੀਰ ਨੇ ਸੰਤਾਲੀ ਕੀਤੀ ਆ, ਪੰਤਾਲੀ ਦੀ ਵੀਰ ਕਹਿੰਦਾ ਜੱਸ ਨੂੰ ਦੇ ਦਾਂਗੇ। ਜਮਾਂ ਫੰਡਰਾਂ ਕੱਟੀਆਂ ਵਾਲਾ ਰੇਟ ਆ ਦੋਸਤੋ। ਜੇ ਕਿਸੇ ਵੀਰ ਨੇ ਤੋਕੜ ਗੱਬਣ ਝੋਟੀ ਲੈਣੀ ਆ ਤਾਂ ਵੀਰ ਨਾਲ ਜ਼ਰੂਰ ਕੰਟੈਕਟ ਕਰ ਲਿਓ। ਜ਼ਿਆਦੇ ਸਮਾਈ ਵੀ ਨਹੀਂ ਹੈਗੀ ਵੀਰ ਦੀ, ਬੱਤਕ ਦੀ ਸਮਾਈ ਤੇ ਵੀ ਦਸ ਕੁ ਕਿਲੋ ਦੁੱਧ ਵੀਰ ਕਹਿੰਦਾ ਆਪਾਂ ਚੋਇਆ। ਚੰਗਾ ਕੱਦ ਕਾਠ, ਵੇਲ ਵੂਲ ਦੀ ਵੀ ਲੰਬੀ ਹੈ ਤੇ ਸਿੰਗ ਸੰਗਾਰ ਤੁਹਾਡੇ ਸਾਹਮਣੇ ਹੀ ਆ। ਬਿਲਕੁਲ ਐਨ ਵਾਜਬ ਜਿਹਾ ਰੇਟ ਵੀਰ ਨੇ ਸੰਤਾਲੀ ਕੀਤਾ, ਪੰਤਾਲੀ ਦੀ ਜੱਸ ਨੂੰ ਦੇ ਦਾਂਗੇ। ਘਰੇ ਆਏ ਬੰਦਾ ਮਾਨਤਾਨ ਪੰਤਾਲੀ ਚੋਂ ਵੀ ਦੋਸਤੋ ਹੋਊਗਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।